ਮੇਰਾ ਨਾਮ ਪਵਨਦੀਪ ਸਿੰਘ ਆ, ਮੈਂ ਖੇਤੀ ਕਰਦਾ ਅਤੇ ਆਹ ਤੁਸੀਂ ਮੇਰੀ ਅੱਜ ਦੀ ਵੀਡੀਓ ਦੇਖ ਸਕਦੇ ਹੋ। ਇਹ ਵੈਸੇ ਮੈਂ ਲਿਬੜਿਆ ਹੋਇਆ ਸੀਗਾ ਤਾਂ ਇਹ ਇਹੋ ਜਿਹੀ ਆਈ ਆ ਵੀਡੀਓ। ਆਪਾਂ ਕਰ ਰਹੇ ਹਾਂ ਚੈਲੰਜ ਪੂਰੇ ਪਝੱਤਰ ਦਿਨ ਦਾ ਖੇਤੀਬਾੜੀ 'ਤੇ, ਅਤੇ ਆਪਾਂ ਅੱਜ ਤੋਂ ਮੰਨ ਲਓ ਵੀ ਜਦ ਤੋਂ ਅਸੀਂ ਝੋਨਾ ਵੱਢਣ ਲੱਗ ਗਏ ਅਤੇ ਉਸ ਤੋਂ ਬਾਅਦ ਆਲੂਆਂ ਦੀ ਪਟਾਈ ਤੱਕ ਦੀ ਪੂਰੀ ਹਰ ਇੱਕ ਵੀਡੀਓ ਪਾਵਾਂਗੇ ਤੁਹਾਨੂੰ। ਇਹ ਆਪਣੀ ਅੱਜ ਪਹਿਲੀ ਵੀਡੀਓ ਆ। ਇਹ ਤੁਸੀਂ ਹੁਣ ਦੇਖੀ ਚਲੋ ਆਪਾਂ ਅੱਗੇ ਕੀ ਕੀ ਕਰਦੇ ਹਾਂ। ਆਹ ਅੱਜ ਦੇ ਦਿਨ ਬਾਈ ਆਪਾਂ ਪਹਿਲਾਂ ਦੇਖਿਆ ਮੋਬਲ ਟਰੈਕਟਰਾਂ ਦਾ, ਟਰੈਕਟਰ ਖੜ੍ਹੇ ਸੀਗੇ ਅਤੇ ਆਪਾਂ ਸਾਰਿਆਂ ਦਾ ਪਹਿਲਾਂ ਮੋਬਲ ਹਿੱਸੇ ਦਾ ਮੋਬਲ, ਮੂਹਰੇ ਇੰਜਣ ਦਾ ਮੋਬਲ ਚੈੱਕ ਚੁੱਕ ਕੀਤਾ। ਆਹ ਆਪਾਂ ਕਰਨ ਲੱਗ ਗਏ ਬਾਈ ਇੰਜਣ ਦਾ ਮੋਬਲ ਚੈੱਕ। ਆਹ ਦੇਖੋ ਬਾਈ ਇੰਜਣ ਦਾ ਮੋਬਲ ਪੂਰਾ ਜਮਾਂ ਐਨ ਓਕੇ ਆ। ਆਟ ਤੇ ਆਹ ਮੁੰਡਾ ਕਹਿੰਦੇ ਗੁੱਡੂ ਕਹਿੰਦੇ ਵੀ ਕੱਪੜਾ ਮਾਰਨ ਲੱਗ ਗਿਆ ਤੇ ਅਤੇ ਆਹ ਮੂਹਰੇ ਟੱਕਰ ਗਿਆ ਆਪਾਂ ਨੂੰ ਬਾਈ ਬੰਦਾ ਅਮਰਜੀਤ, ਇਹ ਵੀ ਆਪਦੇ ਵਾਲਾ ਸੋਨਾਲੀਕਾ ਖਿੱਚੀ ਫਿਰਦਾ ਤੀ। ਅਤੇ ਉਸ ਤੋਂ ਬਾਅਦ ਬਾਈ ਆਪਾਂ ਆ ਗਏ ਇੱਧਰ ਕੰਬਾਈਨਾਂ ਕੰਨੀ। ਇੱਥੇ ਆਪਾਂ ਨੇ ਦੇਖਿਆ ਵੀ ਗਿਆਨੀ ਹੋਣੀ ਲੱਗੇ ਹੋਏ ਨੇ ਝਾੜ ਭੰਨ ਕਰਨ, ਅਤੇ ਆਹ ਮੁੰਡਾ ਇੱਥੇ ਖੜ੍ਹਾ ਤੀ ਹੱਥ ਰੱਖੀ ਢਾਂਕ 'ਤੇ, ਅਤੇ ਮੈਂ ਮਾਰਿਆ ਹੱਥ, ਮੈਂ ਕਿਹਾ ਹਾਂ ਓਏ ਦੱਸ ਕੀ ਤਕਲੀਫ ਆ ਤੈਨੂੰ। ਇਹਨੇ ਵੀ ਮੈਨੂੰ ਅਤੇ ਮੇਰੇ ਮੈਂ ਵੀ ਇਹਦੇ 'ਤੇ ਹਵਾ ਕਰੀ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਇਹਨੇ ਮੇਰੇ 'ਤੇ ਹਵਾ ਕਰੀ, ਅਤੇ ਅਸੀਂ ਇੱਕ ਦੂਏ 'ਤੇ ਹਵਾ ਕਰਦੇ ਕਰਾਉਂਦੇ ਇੱਦਾਂ ਹੀ ਹਵਾ ਕਰੀ ਗਏ। ਅਤੇ ਆਪਾਂ ਬਾਅਦ 'ਚ ਟਰੈਕਟਰ ਕੱਢਿਆ ਅਤੇ ਆਪਾਂ ਲੈਣ ਚਲੇ ਗਏ ਟਰਾਲੀ 'ਤੇ। ਆਉਂਦਿਆਂ ਨੂੰ ਆਪਾਂ ਨੂੰ ਟੱਕਰਿਆ ਕੰਬੋ। ਇਹ ਦੇਖੋ ਚੈੱਕ ਕਰੋ ਮੁੰਡਾ ਮੂਹਰੇ ਕਹਿੰਦੇ ਵੀ ਪਾਇਲਟ ਜਿਪਸੀ ਲਾ ਕੇ ਕੰਬਾਈਨਾਂ ਛੱਡ ਕੇ ਆਉਂਦਾ ਖੇਤਾਂ 'ਚ। ਅਤੇ ਆਹ ਜੀਰੀ ਆਪਾਂ ਵੱਢਣੀ ਸੀਗੀ, ਇਹ ਜੀਰੀ ਬਾਈ ਵੱਢਣ ਦਾ ਕਾਰਨ ਵੀ ਡਿੱਗੀ ਇਹ ਤਿਹੱਤਰ ਜ਼ੀਰੋ ਇੱਕ ਸੀਗੀ। ਅਤੇ ਆਹ ਆਪਣੇ ਆ ਗਈ ਮਸ਼ੀਨ, ਅਤੇ ਆਹ ਦੇਖੋ ਜੀਰੀ ਡਿੱਗੀ ਪਈ ਆ ਜਮਾਂ। ਆਪਾਂ ਨੇ ਟੇਕਿਆ ਲੱਡੂਆਂ ਦਾ ਮੱਥਾ। ਇਹ ਕੰਬਾਈਨ ਦੂਜੀ ਆ, ਆਪਾਂ ਨੇ ਦੋ ਕੰਬਾਈਨਾਂ ਲਾਈਆਂ ਸੀ, ਇੱਕ ਦੂਏ ਪਾਸੇ ਚੱਲਦੀ, ਇੱਕ ਦੂਏ ਪਾਸੇ ਚੱਲਦੀ ਤੀ। ਆਹ ਆ ਗਈ ਆਪਣੀ ਪਹਿਲੀ ਕੰਬਾਈਨ, ਇਹ ਚਲਾਤੀ ਐਸ ਐਮ ਐਸ ਲਾ ਕੇ। ਦੇਖੋ ਵੀ ਤੁਸੀਂ ਸਫਾਈ ਦੇਖੋ, ਡਿੱਗੀ ਹੋਈ 'ਚ ਵੀ ਐਨ ਜਮਾਂ ਸਾਫ਼ ਚੱਕਦੀ ਆ। ਆਹ ਮਗਰੇ ਆਪਾਂ ਨੇ ਮਲਚਰ ਦੀ ਟੈਸਟਿੰਗ ਕਰਤੀ। ਇਹ ਆਪਣਾ ਮਲਚਰ ਨਵਾਂ ਲੈ ਕੇ ਆਂਦਾ ਆਪਣੇ ਐਤਕੀ, ਪਹਿਲੇ ਦਿਨ ਚਲਾਇਆ। ਅਤੇ ਆਹ ਤੁਸੀਂ ਚੈੱਕ ਕਰੋ ਵੀ ਕੰਬਾਈਨ ਜਮਾਂ ਡਿੱਗੀ ਹੋਈ ਜੀਰੀ ਦਾ ਕੱਲਾ ਕੱਲਾ ਦਾਣਾ ਚੱਕ ਰਹੀ ਆ। ਆਹ ਆਪਾਂ ਪਵਾ ਲਏ ਟਰਾਲੀ 'ਚ ਦਾਣੇ। ਆਹ ਬਾਈ ਬੰਦਾ ਲਾ ਕੇ ਆਪਾਂ ਦਾਣੇ ਪੱਧਰ ਕਰਾਏ ਅਤੇ ਆਪਾਂ ਚੜ੍ਹ ਗਏ ਫਿਰ ਮਲਚਰ ਫੇਰਨ, ਮਲਚਰ ਫੇਰਨ ਲੱਗ ਗਏ ਆਪਾਂ। ਅੱਜ ਦਾ ਬਲੌਗ ਬਾਈ ਇੱਥੇ ਹੀ ਆਪਣਾ ਐਂਡ ਆ। ਸ਼ਾਰਟ ਬਲੌਗ ਦੱਸਿਓ ਤੁਹਾਨੂੰ ਕਿਵੇਂ ਲੱਗਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਅੱਜ ਤੋਂ ਪਝੱਤਰ ਦਿਨ ਦੀਆਂ ਪੂਰੀਆਂ ਵੀਡੀਓ ਤੁਹਾਨੂੰ ਮਿਲਣਗੀਆਂ ਕੱਲੀ ਕੱਲੀ ਚੀਜ਼ ਦੀਆਂ, ਅਤੇ ਹਾਸੇ ਠੱਠੇ ਚੱਲਦੇ ਰਹਿਣਗੇ। ਧੰਨਵਾਦ ਵੀਡੀਓ ਦੇਖਣ ਲਈ।